ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦਾ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਚ ਆਉਣ ਜੀ ਬਰਕਤਾਂ। ਤੇ ਲੋ ਜੀ, ਤੜਕੇ ਦਾ ਟਾਈਮ ਆ ਸੁਬਾਹ ਸੁਬਾਹ ਦਾ, ਸੁਬਾਹ 5 ਵਜੇ ਤੋਂ ਪੈ ਰਿਹਾ ਜੀ ਮੀਂਹ। ਮੀਂਹ ਵੀ ਤੁਹਾਨੂੰ ਦੱਸ ਦਿੰਦਾ ਵੀ ਇਹ ਹੁਣ ਤੱਕ ਦਾ ਹੈ ਸੀਜ਼ਨ ਦਾ, ਬਰਸਾਤ ਦਾ ਸਭ ਤੋਂ ਬੜਾ ਮੀਂਹ ਆ, ਹੁਣ ਵੀ ਪੈ ਰਿਹਾ ਜੀ। ਤੇ ਨਾਲ ਦੀ ਨਾਲ ਹੁਣ ਇੱਕ ਹੋਰ ਹੈ ਜੀ ਗੱਲ, ਧਾਨਾਂ ਨੂੰ ਤਕਰੀਬਨ ਸਭ ਦੀਆਂ ਹੀ ਮੋਟਰਾਂ ਬੰਦ ਤੀਆਂ, ਕਿਉਂਕਿ ਨਸਵਾਰੇ ਪਰਾਏ ਵੇ ਤੇ ਜੇ ਧਰਤੀ ਸਿੱਲੀ ਹੋਊਗੀ ਤਾਂ ਫੰਗਸ ਰੋਗ ਹੈ ਜਿਹੜਾ, ਜਿਹਨੂੰ ਕਹਿੰਦੇ ਉੱਲੀ ਰੋਗ ਹੇਠਾਂ ਪੈ ਜਾਂਦਾ ਜੀ, ਉਹਦੇ ਨਾਲ ਧਾਨਾਂ ਦੇ ਵਿੱਚ ਸਲਾਬੇ ਨਾਲ ਪੈਂਦਾ, ਤਾਂ ਮੋਟਰਾਂ ਬੰਦ ਤੀਆਂ। ਇਹ ਮੀਂਹ ਠੀਕ ਪੈ ਗਿਆ, ਚਲੋ ਖਰਾਬ ਵੀ ਹੋ ਸਕਦਾ, ਪਰ ਆਪਣੀ ਸੋਚ ਹੈ, ਮੀਂਹ ਪਾਇਆ ਪਰਮੇਸ਼ਰ ਪਾਇਆ, ਉਹ ਪਰਮੇਸ਼ਰ ਨੂੰ ਪਤਾ ਵੀ ਉਹਦੀ ਕਿਹੜੀ ਰਜ਼ਾ ਹੈ, ਕਿਆ ਉਹਨੇ ਸਵਾਰਿਆ ਕਿਆ ਵਿਗਾੜਿਆ। ਸਾਨੂੰ ਤਾਂ ਆਏ ਰਹਿੰਦਾ ਵੀ ਸਾਡਾ ਵਿਗੜ ਗਿਆ ਜਾਂ ਐਂ ਹੋ ਗਿਆ, ਪਰ ਨਹੀਂ, ਇਹ ਪਰਮੇਸ਼ਰ ਦੀ ਹੱਥ ਦੀਆਂ ਦਾਤਾਂ ਵੀਰੋ। ਤੇ ਬਾਕੀ ਪਰਮ ਨੇ ਵੀ ਸਕੂਲ ਜਾਣਾ, ਘਰ ਜਾਂਦੇ ਆ। ਪੂਰਾ ਹਨੇਰਾ ਹੋ ਗਿਆ ਜੀ ਇੱਕ ਗੇਲਾ ਵੀ ਬੱਦਲ ਇਸ ਹਿਸਾਬ ਨਾਲ ਆਇਆ, ਨਹੀਂ ਤਾਂ ਚਲੋ ਬੱਦਲ ਹੁੰਦਾ ਥੋੜ੍ਹਾ ਬਹੁਤਾ, ਉਹ ਘੁੰਮੀ ਫਿਰੀ ਜਾਂਦਾ, ਉਹ ਵਰਸ ਜਾਂਦਾ। ਇਹ ਹੁਣ ਇਹ ਵੀ ਨਹੀਂ ਪਤਾ ਹੈਗਾ ਵੀ ਇਹ ਜਿਹੜਾ ਮੀਂਹ ਹੈ ਵੀ ਸਾਡੇ ਤੇ ਉਰੇ 4 ਕਿਲੋਮੀਟਰ ਦੂਰ ਤੱਕ ਹੈ ਜਾਂ 10 ਕਿਲੋਮੀਟਰ ਦੂਰ ਤੱਕ ਹੈ। ਇਹ ਤੁਸੀਂ Comment ਕਰਕੇ ਵੀ ਦੱਸ ਦਿਓ ਵੀ ਕਿੱਥੇ ਕਿੱਥੇ ਪਿਆ ਏ, ਕਿਉਂਕਿ ਹੁਣ ਤੱਕ ਦੇ ਜਿੰਨੇ ਵੀ ਮੀਂਹ ਪਏ ਆ, ਇੱਥੇ ਤੇ 4 ਕਿਲੋਮੀਟਰ ਜਾਈਏ ਉੱਥੇ ਜਾ ਕੇ ਮੀਂਹ ਹੁੰਦਾ ਨਹੀਂ ਤਾਂ, ਕਿਉਂਕਿ ਤਾਂ ਪਤਾ ਇੱਥੇ ਤੇ ਭੈਣ ਦੇ ਪਿੰਡ ਨੂੰ ਜਾ ਹੋਈ ਜਾਂਦਾ ਰੋਜ਼, 3 ਕੁ ਕਿਲੋਮੀਟਰ ਹੈ, ਕਈ ਗੱਲ ਆਏ ਹੁੰਦਾ ਤਾਂ ਉੱਥੇ ਮੀਂਹ ਹੁੰਦਾ ਨਹੀਂ ਤਾਂ। ਉਹ ਫੋਨ ਕਰਦੇ ਆ ਵੀ ਮੀਂਹ ਪੈਂਦਾ, ਇੱਧਰ ਮੀਂਹ ਨਹੀਂ ਤਾਂ ਹੁੰਦਾ। ਬਾਕੀ ਪਿਛਲਾ ਮਹੀਨਾ ਸਾਉਣ ਦਾ ਲੰਘਿਆ, ਸਾਉਣ ਦੇ ਸਰਾਟੇ, ਇਹ ਤਾਂ ਤੁਹਾਨੂੰ ਪਤਾ ਹੀ ਹੈ। ਬਾਕੀ ਬਾਈ ਫਸਲਾਂ ਕੰਨੀ ਤੁਹਾਡਾ ਗੇੜਾ ਮਰਾ ਦੇਣਾ, ਦਿਖਾ ਦੇਣਾ, ਬੈਠੇ ਆ ਸਾਰੇ ਵਿਹਲੇ ਕਰਤੇ ਸੁਬਾਹ ਸੁਬਾਹ। ਨਹੀਂ ਜਿਹੜੀ ਆਪ ਹੀ ਜਾ ਰਹੀ ਹੈ ਨਾ ਆਪਣੀ ਆਹ, ਇਹਦੇ ਪਰ ਕੋਈ ਕੱਖਾਂ ਨੂੰ ਰੇੜਾ ਜਾ ਰਿਹਾ, ਕੋਈ ਆ ਰਿਹਾ, ਕੋਈ ਸਾਈਕਲ ਪਰ ਜਾ ਰਿਹਾ। ਚਹਿਲ ਪਹਿਲ ਆ ਜਿਹੜੀ ਉਹ ਪੂਰੀ ਦੀ ਪੂਰੀ ਰਹਿੰਦੀ ਐ ਵੀ ਜਾਣੀ ਆਉਂਦੇ ਜਾਂਦੇ ਰਹਿੰਦੇ ਬੰਦੇ ਕੱਖਾਂ ਕੁੱਖਾਂ ਵਾਲੇ। ਤੇ ਹੁਣ ਤਾਂ ਜਾਣੀ ਘੱਟ ਹੈ ਜਿੰਨਾ ਹੈ, ਮੀਂਹ ਕਰਕੇ ਹਰੇਕ ਉਸ ਵਾਲੇ ਕੱਖ ਨਹੀਂ ਵੱਢਦਾ ਹੈਗਾ, ਅਗਲਾ ਕਹਿੰਦਾ ਹੁਣ ਸ਼ਾਮ ਨੂੰ ਵੱਢਾਂਗੇ। ਉਹ ਦੇਖੋ ਜੀ ਸਕੂਟਰੀ ਜਾ ਰਹੀ ਆ, ਔਖਾ ਇਹ ਜੇ ਮੀਂਹ ਦੇ ਵਿੱਚ। ਇੱਥੇ ਤੱਕ ਪਹੀ ਪੱਕੀ ਆ ਬਾਈ, ਇਹਦੇ ਗਾਂ ਕੱਚੀ ਆ ਖੇਤਾਂ ਵਾਲੀ ਵੀ। ਆਹ ਦੇਖ ਲਓ ਇੱਧਰ ਨੂੰ ਪੱਕੀ ਆ, ਇਹੀ ਪਹੀ ਇੱਧਰ ਨੂੰ ਦੇਖ ਲਓ, ਇਹ ਇੱਧਰ ਨੂੰ ਦੇਖ ਲਓ, ਮੀਂਹ ਤੇ ਬਾਅਦ ਦੇ ਹਾਲਾਤ। ਬਾਕੀ ਮੈਨੂੰ ਕੱਲ੍ਹ ਵੀਰ ਦਾ ਇੱਕ ਦਾ ਫੋਨ ਵੀ ਆਇਆ, Comment ਵੀ ਆਇਆ ਵਾ, ਉਹ ਕਹਿੰਦਾ ਵੀਰ ਸਾਡੇ ਤਾਂ ਸਾਰਾ ਸਾਲੇ ਪਹੀ ਇੱਕ ਨਾ ਰਹਿੰਦੀ ਹੈ, ਕਿਉਂਕਿ ਆਪਾਂ ਕ੍ਰੈਸ਼ਰ 'ਤੇ ਜਸਵੀਰ ਬਾਈ ਖਾਤਰ ਬਜਰੀ ਲਿਆਏ ਤੇ। ਚਲੋ ਅੱਜ ਉੱਧਰ ਵੀ ਕੰਮ ਖੜ੍ਹ ਜਾਣਾ, ਨਿਊਆਂ ਪੱਟ ਹੋਈਆਂ ਵੀਆਂ, ਨਿਊਆਂ ਦੇ ਵਿੱਚ ਗਟਕਾ ਪੈਣਾ, ਤਾਂ ਗਟਕਾ ਤੁਹਾਨੂੰ ਪਤਾ ਵੀ ਸੁੱਕੇ ਦੇ ਵਿੱਚ ਹੀ ਪੈਂਦਾ, ਨਹੀਂ ਉਹ ਫਿਰ ਦਲਦਲ ਦੇ ਵਿੱਚ ਗੱਲ ਨਹੀਂ ਬਣਦੀ। ਚਲੋ ਇੱਕ ਦੋ ਦਿਨ ਉਹ ਵੀ ਕੰਮ ਰੁਕੂਗਾ। ਅਤੇ ਬਾਕੀ ਮਿਲਾਉਂਦੇ ਜੀ ਤੁਹਾਨੂੰ ਪਰਮ ਨਾਲ ਵੀ, ਉਹਨੇ ਵੀ ਸਕੂਲ ਜਾਣਾ, ਬੰਦਿਆਂ ਨਾਲ, ਸਾਰਿਆਂ ਨਾਲ, ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਈ, ਸੁਬਾਹ ਦਾ ਟਾਈਮ ਹੈ, ਹਨੇਰੇ ਵਾਲਾ ਕੰਮ ਹੋਇਆ ਵਾ। ਇੱਧਰ ਬੰਦਾ ਚੱਲਿਆ ਸਾਡਾ ਸਕੂਲ ਨੂੰ। ਉੱਥੇ ਚੱਲ, ਉੱਥੇ ਜਾ ਕੇ ਸਤਿ ਸ਼੍ਰੀ ਅਕਾਲ ਬੁਲਾ। ਚੱਲ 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 ਚੱਲ, ਬੁਲਾ ਸਤਿ ਸ਼੍ਰੀ ਅਕਾਲ, ਘੁੰਮ ਇੱਧਰ ਨੂੰ। ਹਾਂ, ਜਾਣਾ ਸਕੂਲ ਹੈਂ? ਰਾਤ ਹੋ ਗਈ। ਲੈ ਬਾਈ, ਲੋ ਬਾਈ, ਪੰਮੂ ਤਾਂ ਚਾਹੁੰਦਾ ਤਾਂ ਵੀ ਮੈਂ ਸਕੂਲ ਜਾਣਾ ਨਹੀਂ। ਹਾਂ, ਜਾਣਾ ਹੁਣ, ਜਾਣਾ। ਇੱਧਰ ਮੂਹਰੇ ਆ, ਮੂਹਰੇ ਖੜ੍ਹ ਕੇ ਦੱਸ, ਜਾਣਾ? ਜਾਣਾ। ਚੱਲ ਫਿਰ ਉੱਥੇ ਨੂੰ ਖੜ੍ਹ। ਚੱਲ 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 ਚੱਲ, ਇੱਧਰ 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 ਇੱਧਰ, ਪਾਣੀ ਸੁੱਕੇ 'ਚ ਖੜ੍ਹ। ਉੱਥੇ ਨੂੰ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਚੱਲ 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 ਚੱਲ। ਉਹ ਆ ਗਈ ਬੱਸ, ਆ ਜਾ, ਹਿੰਮਤ ਨਾਲ ਆ ਜਾ ਉਰੇ ਨੂੰ, ਇੱਥੇ ਨੂੰ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਖੜ੍ਹ ਉਰੇ, ਖੜ੍ਹ। ਲੋ ਬਾਈ, ਆ ਗਈ ਬੱਸ। ਇਹ ਬੰਦੇ ਦਾ ਮੂੰਹ ਉੜ ਗਿਆ। ਲੈ ਬਈ, ਚੱਲ ਖੋਲ ਟਾਕੀ, ਵੜ ਜਾ, ਚੱਲ। ਉਹ ਤੁਹਾਡੀ ਵਿੱਚ ਵੀ ਲਾਈਟਾਂ ਬਲਦੀਆਂ ਗੱਡੀ ਦੇ। ਹਾਂ। ਲੋ ਜੀ, ਚਲੋ ਬਾਈ, ਬਾਕੀ ਦਿਖਾਉਂਦਾ ਤੁਹਾਨੂੰ ਇੱਧਰ ਬਾਰਿਸ਼। ਬੰਦਾ ਆਪਣਾ ਗਿਆ ਤੇ ਇੱਧਰ ਦਿਖਾਉਂਦਾ ਮੈਂ ਹੁਣ ਤੁਹਾਨੂੰ ਬਾਰਿਸ਼ ਵਾਲਾ ਮੁਜੱਸਮਾ, ਜਿਹੜਾ ਸਾਡੇ ਸਭ ਤੋਂ ਪਹਿਲਾਂ ਪਾਣੀ ਫੁੱਲ ਬਟਾ ਫੁੱਲ ਹੁੰਦਾ। ਹੁਣ ਤਾਂ ਉਤਰ ਗਿਆ, ਪੈ ਰਿਹਾ ਮੀਂਹ ਫਿਰ ਵੀ। ਉਹ ਸਾਹਮਣੇ ਦੁਬਾਰਾ ਫੇਰ ਆ ਗਿਆ। ਆਹ ਲਓ, ਆਹ ਦੇਖੋ ਬਾਈ, ਇਹ ਉਰੇ ਤੋਂ ਲੈ ਕੇ ਆਪਣੇ ਘਰ ਤੱਕ ਇੱਕਣਾ ਹੀ ਪਾਣੀ ਹੈ ਬਾਈ। ਸਾਰੇ ਪਿੰਡ ਦਾ ਪਾਣੀ ਆਉਂਦਾ ਉਰੇ ਨੂੰ, ਉਤਰ ਵੀ ਜਾਂਦਾ ਹੈ ਸਾਰੇ ਹੀ। ਤੇ ਬਾਕੀ ਬਾਈ ਸਾਰੇ ਇੱਧਰ ਬੈਠੇ ਆ। ਉਹ ਦੇਖੋ ਬੱਦਲ ਐਨ ਫੁੱਲ ਬਟਾ ਫੁੱਲ, ਨਾਲੇ ਨੂੰ ਨਹੀਂ ਜੀ ਆਉਂਦਾ ਸਾਹ। ਆਹ ਦੇਖੋ, ਫੁੱਲ ਉੱਪਰ ਪਾਣੀ ਭਰ ਕੇ ਚੱਲ ਰਿਹਾ। ਇਹਨੂੰ ਕਹਿੰਦੇ ਆ ਬਾਈ ਗਾੜਾ ਬੱਦਲ। ਦੇਖੋ ਇੱਧਰ ਘੁਲਿਆ ਵਾ, ਇੱਧਰ ਨੂੰ ਥੋੜ੍ਹਾ ਜਿਹਾ ਇਹਨੇ ਹਾਲੇ ਘੁਲਣਾ ਹੈ। ਮਜ਼ਾ ਘੁਲ ਗਿਆ, ਫਿਰ ਇਹਨੇ ਪੂਰਾ ਬਟਾ ਪੂਰਾ ਕੰਮ ਕਰਨਾ। ਬਾਕੀ ਬਾਈ ਬੈਠੇ ਆ ਸਾਰੇ ਹੀ ਰੌਣਕ ਮੇਲੇ 'ਚ। ਜਾਂਦਾ ਜਾਂਦਾ ਦਰਸ਼ਨ ਬਾਈ।
ਹਾਂ ਲੋ ਬਾਈ, ਖੇਤ ਕੰਨੀ ਵੀ ਪਹੁੰਚ ਗਏ। ਆ ਲੋ ਫਸਲ ਆਪਣੀ ਖੇਤ ਬਾਈ, ਪਾਣੀ ਦਿਖਾ ਵੀ ਦਿੰਦਾ ਸਾਨੂੰ ਸੁੱਕੇ ਤੇ। ਆਹ ਦੇਖੋ ਪਾਣੀ ਨਾਲ ਗਏ ਭਰ, ਬਾਰਿਸ਼ ਹੋ ਗਈ ਵਾਧੂ। ਆ ਲੋ ਬਾਕੀ ਬਾਈ ਮੋਟਰ ਨੂੰ ਚੱਲਦੇ ਆ। ਇਹ ਬਾਈ 27.25 ਜੀਰੀ ਨਿਸਰ ਚੁੱਕੀ ਹੈ ਵੀ ਆਪਣੀ ਸਾਰੀ, ਵਿੱਚ ਵਿੱਚ ਧਲੀਆਂ ਜਿਹੀਆਂ ਰਹਿ ਗਈਆਂ ਤੇ ਜਿਹੜੀਆਂ ਉਹ ਵੀ ਨਿਸਰ ਗਈਆਂ। ਬਹੁਤ ਵਧੀਆ ਬਾਈ। ਬਾਕੀ ਝੁਕਣ ਲੱਗ ਗਈ ਜਿਹੜੀ ਥੋੜ੍ਹੀ ਜਿਹੀ ਪਹਿਲਾਂ ਤੀ, ਆ ਜਿਹੜੀ ਵਿੱਚ ਨਿਸਰਦੀ ਹੈ ਸਿੱਧੀ ਖੜ੍ਹੀ ਹੈ। ਚਲੋ ਬਾਕੀ ਬਾਈ ਚੱਲ ਰਿਹਾ ਕੰਮ। ਤੇ ਇੱਧਰ ਘੀਆ ਦੀ ਵੇਲ ਦੇਖ ਲਓ, ਘੀਆ ਲੱਗੀ ਵੀ ਬਾਈ, ਕਿੰਨੇ ਚੂਹੇ ਆ। ਆ ਲਓ ਉਰੇ ਵੀ ਘੀਆ, ਆ ਵੀ ਬਾਈ ਵਿੱਚ ਨੂੰ ਲੱਗੀ ਵੀ ਹੈ। ਹੇਠਾਂ ਮਿਰਚਾਂ ਦਾ ਬੂਟਾ, ਮਿਰਚਾਂ ਵੀ ਲੱਗੀਆਂ ਵੀਆਂ। ਹਾਂ ਇੱਕਣਾ ਹੈ। ਚਲੋ ਚੱਲੀ ਜਾਂਦੇ ਆ ਬਾਈ ਕੰਮ। ਬਾਕੀ ਫਸਲਾਂ ਸਮਝ ਲਓ ਸਾਰੀਆਂ ਹੀ ਰਜਾਤੀਆਂ। ਆਹ ਦੇਖੋ ਆਹ ਪਾਣੀ ਖੜਾ। ਲਓ ਜੀ ਬਾਕੀ ਮੌਸਮ ਹਾਲੇ ਅੜਿਆ ਹੀ ਖੜਾ। ਤੇ ਉਧਰ ਨਿਹਾਂ 'ਚ ਵੀ ਜਾ ਕੇ ਦੇਖਦੇ ਆ ਜਸਵੀਰ ਬਾਈ ਦੇ ਕਿੱਕਣਾ ਕੰਮ ਚੱਲਦਾ। ਮੀਂਹ ਵਾਲੇ ਨੇ ਬਾਈ ਲਾਈ ਪਈ ਰੌਣਕ, ਕਰਤੇ ਵਿਹਲੇ।
ਸਤਿ ਸ਼੍ਰੀ ਅਕਾਲ ਜੀ।
ਹਾਂ ਵੀ ਬਿੰਦਰ ਬਾਈ ਠੀਕ ਆ।
ਠੀਕ ਹੈ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਮੀਂਹ ਵਾਲੇ ਨੇ ਵਿਹਲੇ ਕਰਤੇ ਹੈ ਨਾ ਜੀ।
ਮੀਂਹ ਵਾਲੇ ਨੇ ਤਾਂ ਬਰਸਾਤ ਦੇ ਕਰਾਂ ਸਾਰੇ ਨਹੀਂ ਹੁਣ ਜਾਣਾ ਮੈਂ
ਹਾਂ
ਤੁਸੀਂ ਮਿਲਾ ਕੇ ਦੇਖਿਆ।
ਮੰਨਦੇ
ਹਾਲੇ ਵੀ ਦਲਵੀਰ ਲਸਕਾ ਦੇ।
ਹਾਂ, ਉਹੀ ਨੰਬਰ ਆਉਣਾ।
ਇਹ ਬਾਈ ਰਾਤ ਦਾ ਕਰਦਾ ਪੈਣਾ ਇਹਨੂੰ, ਤੜਕੇ ਲੱਗਿਆ ਇਹ, ਮੈਂ ਕਹਿੰਦਾ 4-5 ਵਜੇ ਲੱਗਿਆ।
ਅੱਛਾ ਹਾਂ, ਪਰ ਹੁਣ ਤੱਕ ਦਾ ਸਭ ਤੋਂ ਬੜਾ ਮੀਂਹ ਆ।
ਸਭ ਤੋਂ ਹਾਂ, ਹੁਣ ਤੱਕ ਦਾ ਸਭ ਤੋਂ ਬੜਾ ਮੀਂਹ ਹੈ ਆ, ਉਹੀ ਸਪੀਡ ਪਿਆ ਇਹ।
ਹਾਂ ਠੀਕ ਨੇ। ਹੁਣ ਕਿਹੜੇ ਹਟਣਾ ਦੇ ਬੱਦਲ ਕਿੱਕਣਾ ਪਿਆ ਘੁਲਿਆ।
ਮਰਜ਼ੀ ਹੈ ਭਾਈ, ਮਰਜ਼ੀ ਹੈ ਭਾਈ।
ਉਹ ਉਧਰ ਬੰਦੇ ਫੋਨਾਂ 'ਚ ਦੋ ਬੀਜੀ ਹੋ ਗਏ।
ਸਤਿ ਸ੍ਰੀ ਅਕਾਲ।
ਇਹ ਕੱਲ ਦਾ ਆਪਰੇਸ਼ਨ ਚੱਲਦਾ, ਬਿਮਾਰੀ ਨੀ ਲੱਭਦੀ।
ਆਇਆ
ਹਾਂ
ਹਾਂ
ਇਹਦਾ ਫੋਨ ਦੇ ਵਿੱਚ 1400 ਨੰਬਰ ਸੇਵ ਕਰੀ ਫਿਰਦਾ ਹੈ ਆਪਣੇ ਪੁਰਾਣਾ।
1400 ਥੋੜੋ ਹੈ,
ਹਾਂ,
ਹਾਂ
500 ਦਾ ਹੁਣ ਹੋ ਗਏ, ਡਬਲ ਡਬਲ ਹੋ ਗਏ, ਪਤਾ ਨਹੀਂ ਕਿਆ ਹੋ ਗਿਆ।
ਉਹ ਸਾਲਾ ਡਬਲ
ਉਹ ਵੱਧ ਗਏ ਸੂਪੇ।
ਹਾਂ,
ਨਹੀਂ, ਸੂਪੇ ਨਹੀਂ।
ਹਾਂ
ਪਹਿਲਾਂ ਯਾਰ
ਇਹਨੇ ਪਹਿਲਾਂ ਗੱਗੇ ਤੇ ਕਰਵਾਇਆ ਕੰਮ ਇਹਦਾ ਵੀ ਮੇਰੇ ਨਵੇਂ ਫੋਨ ਚ ਆ ਜਾਣਾ, ਗੂਗਲ ਨਾਲ ਅਟੈਚ ਕਰਕੇ ਉਹ ਇਹਦੇ ਫੋਨ 'ਚ ਆਏ ਨਹੀਂ, ਦੂਏ ਫੋਨ 'ਚ ਚੱਲ ਗਏ, ਘਰ ਇਹਦੇ ਘਰ ਵਾਲੀ ਦੇ ਨੰਬਰ 'ਚ ਚੱਲ ਗਏ, ਸਮਝ ਲਓ ਉੱਧਰਲੇ ਫੋਨ 'ਚ।
ਹਾਂ ਹੂੰ ਹਾਂ ਉਹ ਤੇਰੇ ਕਿਹੜੇ ਹਿਸਾਬ ਨਾਲ ਲਸਕਿਆ ਓਏ।
ਹੁਣ ਕਰਦੇ ਕਰਾਉਂਦੇ ਉਹ ਕਰਦੇ ਕਰਾਉਂਦੇ ਬਾਈ ਨੂੰ ਫੜਾਤਾ, ਬਾਈ ਨੇ ਇਹਦੇ ਤੇ ਨੰਬਰ ਤਾਂ ਲਿਆਉਂਦੇ ਪਰ ਨੰਬਰ 1500 ਹੋ ਗਏ, ਤਿੰਨ ਵਾਰ ਸੇਵ ਹੋ ਗਏ ਗੂਗਲ 'ਚੋਂ।
ਹੂੰ
ਹੁਣ ਨੰਬਰ ਖੁੱਲ੍ਹ ਤਾਂ ਰਿਹਾ ਸਾਲਾ, ਡਾਇਲ ਦੇ ਤਾਂ ਆਪਸ਼ਨ ਆਉਂਦਾ ਨਹੀਂ।
ਆ ਲੈ ਪੈਂਦੇ ਪਟਾਕੇ
ਨੰਬਰ ਭਾਈ ਇਹ ਵੀ ਦੇਖ
ਮਰਜ਼ੀ ਹੈ,
ਹੈਂ।
ਆਇਆ ਉਹ ਦੂਏ ਚ ਦੇਖਾਂ।
ਮਰਜ਼ੀ ਹੈ ਜੀ। ਹਾਂ,
ਲੈ ਬਈ, ਇੱਕ ਬੰਦਾ ਸਕੂਲ ਖਾਤਰ ਹੋ ਗਿਆ ਤਿਆਰ।
ਇੱਕ ਡਿਲੀਟ ਕਰ ਦੇ।
ਹਾਂ।
ਇਹਨੂੰ ਮੈਂ ਪਹਿਲਾਂ ਛੱਡਿਆ ਆਵਾਂ ਨਾ।
ਠੀਕ ਹੈ, ਛੱਡਿਆ ਮੀਂਹ ਖੜਾ ਏ, ਹੁਣ ਲਸਕ ਰਿਹਾ, ਹੁਣ ਇਹਨੇ ਪੈਣਾ ਪੂਰਾ ਐਨ।
ਛੁੱਟੀ ਦਾ ਪ੍ਰੋਗਰਾਮ ਬਣਦਾ ਹੁੰਦਾ ਜੀ, ਛੱਡਿਆ ਇਹਨੂੰ।
ਠੀਕ ਨੀ? ਚਲੋ ਬਾਈ, ਚੱਲ ਰਿਹਾ ਕੰਮ ਕਾਰੋ ਬਿਹਾਰ ਇੱਕ ਨਾ ਹੀ। ਮਹਾਰਾਜ ਵੱਡੇ ਤੜਕੇ ਸਵੇਰੇ ਹੀ ਅੱਜ ਤਾਂ ਘੇਰ ਲਿਆ ਨਾ ਮੀਂਹ ਵਾਲੇ ਨੇ।
ਹਾਂਜੀ, ਅੱਜ ਤਾਂ ਧੜਕ ਲਏ ਇਹ ਲਸਕਾਰਾ ਰਾਤ ਦਾ ਹੀ ਪੈਂਦਾ।
ਕੱਖ ਵੀ ਨਹੀਂ ਅੱਜ ਰੇੜੇ, ਅੱਜ ਕੱਖ ਰੇੜੇ ਚੱਕਣ ਨਹੀਂ ਦਿੱਤੇ ਰੇੜੇ ਕੱਖਾਂ ਨੂੰ।
ਹਥਿਆਰ ਚੱਕਣ ਨਹੀਂ ਦਿੱਤੇ।
ਚੱਲ ਇਹ ਵੀ ਜ਼ਰੂਰੀ ਤਾਂ ਬਾਈ ਮੀਂਹ ਵੀ ਹੁਣ। ਠੀਕ ਨੀ? ਆ ਲੈ, ਹਟਦਾ ਕਿਤੇ, ਦਬਦਾ ਨਹੀਂ ਹੈਗਾ ਇਹ।
ਅੱਗੇ ਬੱਦਲਾਂ ਜਾਂਦੇ ਹੀ ਦਿਖਦੇ ਹੁੰਦੇ ਆ, ਇਹ ਤਾਂ ਖੜਾ ਇੱਕ ਜਗ੍ਹਾ ਹੀ।
ਘੁਲ ਗਿਆ, ਆ ਦੇਖ, ਐਨ ਜੰਮ ਕੇ ਖੜਾ ਇੱਕ ਜਗ੍ਹਾ, ਪੂਰਾ ਘੁਲ ਗਿਆ ਐਨ। ਲਓ ਵੀ ਬੰਦਾ ਇੱਧਰ ਖੁਸ਼, ਪਲੇਟੇ ਬਣਵਾਈ ਫਿਰਦਾ ਮੈਗੀ ਦੀ। ਸਤਿ ਸ਼੍ਰੀ ਅਕਾਲ ਬੁਲਾ ਬਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਉੱਧਰ ਭਾਈ ਜਸ਼ਨ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਬਾਈ ਆ ਦੇਖੋ ਇੱਧਰ ਪੀਜ਼ਾ। ਅੱਜ ਖੁਸ਼ ਕਰਤੇ ਬੰਦੇ। ਠੀਕ ਹੈ, ਪੀਜ਼ਾ ਵੀ ਓਕੇ ਆ?
ਹਾਂਜੀ।
ਖੋਲ ਫਿਰ ਪੀਜ਼ਾ। ਕਿਆ ਕਹਿੰਦਾ ਜਸ਼ਨ?
ਮੰਮਾ ਚਾਕੂ ਲਿਆਇਓ।
ਖੋਲ। ਲੈ ਬਈ, ਜਸ਼ਨ ਨੇ ਕੱਢਤਾ ਪੀਜ਼ਾ। ਵਾਓ। ਠੀਕ ਨੀ? ਇਹ ਆ ਲੈ, ਪਹਿਲਾਂ ਇੱਕ ਚੀਜ਼ ਤਾਂ ਖਾ ਲੈ। ਹੋ
ਸਵਾਦ ਹੁੰਦਾ ਇਹ ਐਂ।
ਖਾ ਲੈ, ਖਾ ਲੈ। ਠੀਕ ਹੈ, ਇਹਨਾਂ ਦਾ ਪਰਵਾਹ ਕੁਛ ਨਹੀਂ। ਓਕੇ ਆ?
ਹੂੰ।
ਕਿੰਨਾ ਕੁ?
ਬਹੁਤ।
ਬਹੁਤ ਆ। ਮੈਗੀ ਵੀ, ਪੀਜ਼ੇ ਵੀ।